ਫਗਵਾੜਾ-ਜਲੰਧਰ ਰੇਲਵੇ ਟਰੈਕ ਚਹੇੜੂ ਦੇ ਨਜ਼ਦੀਕ ਇੱਕ ਵਿਅਕਤੀ ਦੀ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਸੂਚਨਾ ਮਿਲਣ ਤੇ ਚਹੇੜੂ ਚੌਂਕੀ ਇੰਚਾਰਜ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਰਖਵਾ ਦਿੱਤਾ। ਮੌਕੇ ਤੇ ਜਾਣਕਾਰੀ ਦਿੰਦੇ ਹੋਏ ਜੀ ਆਰ ਪੀ ਚੌਂਕੀ ਚਹੇੜੂ ਦੇ ਇੰਚਾਰਜ ਨੇ ਦੱਸਿਆ ਕਿ ਉਕਤ ਵਿਅਕਤੀ ਦੀ ਲਾਸ਼ ਚਹੇੜੂ ਰੇਲਵੇ ਟਰੈਕ ਦੇ ਕੋਲ ਮਿਲੀ ਹੈ, ਜਿਸ ਦੇ ਕੋਲ ਕੋਈ ਵੀ ਪਹਿਚਾਣ ਪੱਤਰ ਨਾ ਹੋਣ ਦੇ ਚੱਲਦੇ ਉਸ ਦੀ ਪਹਿਚਾਣ ਨਹੀਂ ਹੋ ਸਕੀ। ਜੇਕਰ ਉਕਤ ਵਿਅਕਤੀ ਸੰਬੰਧੀ ਕਿਸੇ ਨੇ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਚਹੇੜੂ ਚੌਂਕੀ ਰੇਲਵੇ ਪੁਲਿਸ ਨਾਲ ਸੰਪਰਕ ਕਰ ਸਕਦਾ ਹੈ।
ਮਿਤੀ ਦਸ ਛੇ ਚੌਵੀ ਐਸ ਐਸ ਰੇਲਵੇ ਸਟੇਸ਼ਨ ਚਹੇੜੂ ਤੋਂ ਸਾਨੂੰ ਮੀਮੋ ਮਿਲੀ, ਜਿਹਦੇ ਤੋਂ ਕਿਲੋਮੀਟਰ ਚਾਰ ਸੌ ਇੱਕੀ ਦਾ ਸਤਾਰਾਂ ਪੰਦਰਾਂ ਤੇ ਇੱਕ ਡੈੱਡ ਬੋਡੀ ਮਿਲੀ ਆ, ਜਿਹਨੂੰ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਗਵਾੜਾ ਬਹੱਤਰ ਘੰਟੇ ਮੋਰਚਰੀ ਵਿੱਚ ਰਖਵਾਇਆ ਗਿਆ। ਸ਼ਨਾਖਤ ਕਰਾਉਣ ਦੇ ਹਰ ਸੰਭਵ ਉਪਰਾਲੇ ਕੀਤੇ ਜਾ ਰਹੇ।
ਸਰ, ਸ਼ਨਾਖਤ ਲਈ ਕੋਈ ਪ੍ਰੂਫ ਮਿਲਿਆ ਡੈੱਡ ਬੋਡੀ ਕੋ?
ਨਹੀਂ।